ਦਿੱਲੀ ਦਾ ਰਹਿਣ ਵਾਲਾ ਸੌਰਵ ਗੁਪਤਾ, ਜਿਸ ਦੀ ਉਮਰ 21 ਸਾਲ ਹੁੰਦੀ ਹੈ, ਉਹ ਆਪਣੀ ਪਤਨੀ ਨੂੰ ਕਹਿੰਦਾ ਕਿ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਆਪਾਂ ਵੈਸ਼ਨੋ ਦੇਵੀ ਦਰਸ਼ਨ ਕਰਕੇ ਆਵਾਂਗੇ। ਤੇ ਇਹ ਗੱਲ ਸੁਣ ਕੇ ਉਸ ਦੀ ਘਰਵਾਲੀ ਬੜੀ ਖੁਸ਼ ਹੁੰਦੀ ਹੈ ਤੇ ਹੁਣ ਇਹ ਵੈਸ਼ਨੋ ਦੇਵੀ ਦੀ ਯਾਤਰਾ ਲਈ ਘਰੋਂ ਨਿਕਲ ਜਾਂਦੇ ਨੇ। ਪਰ ਸੌਰਵ ਗੁਪਤਾ ਨੂੰ ਇਹ ਨਹੀਂ ਪਤਾ ਸੀ ਕਿ ਇਹ ਯਾਤਰਾ ਮੇਰੀ ਆਖਰੀ ਯਾਤਰਾ ਹੋ ਸਕਦੀ ਹੈ, ਕਿਉਂਕਿ ਇਹਨਾਂ ਦੇ ਉੱਤੇ ਅੱਤਵਾਦੀ ਹਮਲਾ ਹੋ ਜਾਂਦਾ ਹੈ। ਸੌਰਵ ਗੁਪਤਾ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਉਸ ਦੀ ਪਤਨੀ ਗੰਭੀਰ ਜ਼ਖਮੀ ਹੋ ਜਾਂਦੀ ਹੈ। ਇਹ ਅੱਤਵਾਦੀ ਹਮਲੇ ਦੇ ਵਿੱਚ ਸਿਰਫ ਸੌਰਵ ਗੁਪਤਾ ਦੀ ਹੀ ਮੌਤ ਨਹੀਂ ਹੋਈ ਸੀ ਤੇ ਸਿਰਫ ਸੌਰਵ ਗੁਪਤਾ ਦੀ ਪਤਨੀ ਹੀ ਜ਼ਖਮੀ ਨਹੀਂ ਹੋਈ ਸੀ, ਸਗੋਂ ਇਸ ਅੱਤਵਾਦੀ ਹਮਲੇ ਦੇ ਵਿੱਚ 9 ਸ਼ਰਧਾਲੂਆਂ ਦੀ ਮੌਤ ਹੋ ਜਾਂਦੀ ਹੈ ਤੇ 33 ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦੇ ਨੇ। ਜਦੋਂ ਇਹ ਗੱਲ ਦਾ ਪਤਾ ਲੋਕਾਂ ਨੂੰ ਲੱਗਦਾ ਹੈ ਤਾਂ ਲੋਕਾਂ ਦੇ ਵਿੱਚ ਗੁੱਸਾ ਭਰ ਜਾਂਦਾ ਹੈ। ਹੁਣ ਲੋਕ ਜਾਣਨਾ ਚਾਹੁੰਦੇ ਸੀ ਕਿ ਇਹ ਹਮਲਾ ਕਿੱਥੇ ਹੋਇਆ ਹੈ, ਕਿਸ ਨੇ ਕੀਤਾ, ਕਿਉਂ ਕੀਤਾ, ਇਸ ਹਮਲੇ ਦੇ ਪਿੱਛੇ ਕੀ ਕਾਰਨ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਜੰਮੂ ਕਸ਼ਮੀਰ ਦਾ ਇੱਕ ਇਲਾਕਾ ਹੈ ਕਟੜਾ। ਕਟੜਾ ਦੇ ਕੋਲ ਵੈਸ਼ਨੋ ਦੇਵੀ ਮਾਤਾ ਦਾ ਮੰਦਿਰ ਹੈ। ਇਸ ਮੰਦਿਰ ਦੇ ਵਿੱਚ ਸ਼ਰਧਾਲੂ ਭਾਰੀ ਗਿਣਤੀ ਦੇ ਵਿੱਚ ਆਉਂਦੇ ਨੇ ਤੇ ਇੱਥੇ ਦਰਸ਼ਨ ਕਰਦੇ ਨੇ। ਜੋ ਸ਼ਰਧਾਲੂ ਵੈਸ਼ਨੋ ਦੇਵੀ ਮਾਤਾ ਦੇ ਦਰਸ਼ਨ ਕਰਦੇ ਨੇ, ਉਹ ਇੱਥੋਂ 80 ਕਿਲੋਮੀਟਰ ਦੂਰ ਇੱਕ ਜਗ੍ਹਾ ਹੈ ਸ਼ਿਵ ਖੋੜੀ। ਸ਼ਿਵ ਖੋੜੀ ਦੇ ਵਿੱਚ ਸ਼ਿਵਜੀ ਭਗਵਾਨ ਦਾ ਇੱਕ ਮੰਦਿਰ ਹੈ, ਉੱਥੇ ਵੀ ਚਲੇ ਜਾਂਦੇ ਨੇ ਤੇ ਉਸ ਮੰਦਿਰ ਦੇ ਵੀ ਦਰਸ਼ਨ ਕਰਦੇ ਨੇ। ਇਸ ਜਗ੍ਹਾ ਤੋਂ ਸ਼ਿਵ ਖੋੜੀ ਨੂੰ ਬੱਸਾਂ ਜਾਂਦੀਆਂ, ਸਪੈਸ਼ਲ ਬੱਸਾਂ। ਕੰਡਕਟਰ ਡਰਾਈਵਰ ਸਪੈਸ਼ਲ ਸ਼ਰਧਾਲੂਆਂ ਨੂੰ ਆਪਣੀ ਬੱਸ ਦੇ ਵਿੱਚ ਚੜ੍ਹਾ ਕੇ ਸ਼ਿਵ ਖੋੜੀ ਮੰਦਿਰ ਦੇ ਦਰਸ਼ਨ ਕਰਵਾ ਕੇ ਉਸ ਤੋਂ ਬਾਅਦ ਇੱਥੇ ਵਾਪਸ ਲਿਆਉਂਦੇ ਨੇ। ਅੱਜ ਦਿਨ ਸੀ 9 ਜੂਨ 2024 ਦਾ। ਵਿਜੇ ਕੁਮਾਰ ਸ਼ਰਮਾ ਆਪਣੀ ਬੱਸ, ਜਿਸ ਦਾ ਨੰਬਰ JK02 AE 3485 ਸੀ, ਉਸ ਨੂੰ ਲਗਾ ਕੇ ਖੜਾ ਸੀ। ਡਰਾਈਵਰ ਵਿਜੇ ਕੁਮਾਰ ਸ਼ਰਮਾ ਤੇ ਕੰਡਕਟਰ ਅਰੁਣ ਕੁਮਾਰ ਦੋਨੋਂ ਹੁਣ ਆਵਾਜ਼ਾਂ ਲਗਾ ਰਹੇ ਸੀ ਉਹਨਾਂ ਸ਼ਰਧਾਲੂਆਂ ਨੂੰ ਜਿਨ੍ਹਾਂ ਨੇ ਸ਼ਿਵ ਖੋੜੀ ਜਾ ਕੇ ਸ਼ਿਵਜੀ ਭਗਵਾਨ ਦੇ ਮੰਦਿਰ ਦੇ ਦਰਸ਼ਨ ਕਰਨੇ ਸੀ। ਹੁਣ ਸ਼ਰਧਾਲੂ ਇਸ ਬੱਸ ਦੇ ਵਿੱਚ ਸਵਾਰ ਹੁੰਦੇ ਨੇ। ਇਹ ਬੱਸ 52 ਸੀਟਡ ਹੁੰਦੀ ਹੈ ਤੇ ਇਸ ਬੱਸ ਦੇ ਵਿੱਚ 42 ਯਾਤਰੀ ਸਵਾਰ ਹੋ ਜਾਂਦੇ ਆ। ਇਹਨਾਂ ਯਾਤਰੀਆਂ ਦੇ ਵਿੱਚ ਜ਼ਿਆਦਾਤਰ ਯਾਤਰੀ ਉੱਤਰ ਪ੍ਰਦੇਸ਼ ਦੇ ਸੀ।
ਹੁਣ ਬੱਸ ਸ਼ਿਵਖੋੜੀ ਲਈ ਚੱਲਦੀ ਹੈ। ਸ਼ਿਵਖੋੜੀ ਪਹੁੰਚ ਕੇ ਸ਼ਰਧਾਲੂ ਮੰਦਿਰ ਦੇ ਦਰਸ਼ਨ ਕਰਦੇ ਨੇ ਤੇ ਸਾਰਾ ਦਿਨ ਉੱਥੇ ਰਹਿੰਦੇ ਨੇ। ਜਦੋਂ ਸ਼ਾਮ ਹੋ ਜਾਂਦੀ ਹੈ, ਹੁਣ ਬੱਸ ਦੇ ਵਾਪਸ ਆਉਣ ਦਾ ਟਾਈਮ ਹੁੰਦਾ ਹੈ। ਕੰਡਕਟਰ ਡਰਾਈਵਰ ਸ਼ਰਧਾਲੂਆਂ ਨੂੰ ਕਹਿੰਦੇ ਨੇ ਕਿ ਚਲੋ ਹੁਣ ਆਪਾਂ ਵਾਪਸ ਚੱਲੀਏ, ਆਪਣਾ ਵਾਪਸ ਜਾਣ ਦਾ ਸਮਾਂ ਹੋ ਗਿਆ। ਤਕਰੀਬਨ 6:10 ਹੋਏ ਹੁੰਦੇ ਨੇ। ਹੁਣ ਸ਼ਰਧਾਲੂ ਬੱਸ ਦੇ ਵਿੱਚ ਸਵਾਰ ਹੁੰਦੇ ਨੇ। ਬੱਸ ਸ਼ਿਵਖੋੜੀ ਤੋਂ ਵਾਪਸ ਕਟੜਾ ਆ ਰਹੀ ਹੁੰਦੀ ਹੈ। ਜਦੋਂ ਬੱਸ ਸ਼ਿਵਖੋੜੀ ਤੋਂ 2-3 ਕਿਲੋਮੀਟਰ ਦੂਰ ਆਉਂਦੀ ਹੈ ਤਾਂ ਇੱਕ ਮੋੜ ਮੁੜਦੀ ਹੈ। ਮੋੜ ਦੇ ਸਾਹਮਣੇ ਇੱਕ ਫੌਜੀ ਵਰਦੀ ਪਾ ਕੇ ਬੰਦਾ ਖੜਾ ਹੁੰਦਾ ਹੈ। ਉਸ ਦੇ ਹੱਥ ਵਿੱਚ ਹਥਿਆਰ ਹੁੰਦਾ, ਮੂੰਹ ਉਸ ਦਾ ਢਕਿਆ ਹੁੰਦਾ ਹੈ। ਉਹ ਬੱਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਡਰਾਈਵਰ ਵਿਜੇ ਕੁਮਾਰ ਨੂੰ ਲੱਗਦਾ ਕਿ ਜ਼ਰੂਰ ਕੋਈ ਨਾ ਕੋਈ ਗੜਬੜ ਹੈ। ਉਹ ਬੱਸ ਰੋਕਣ ਦੀ ਬਜਾਏ, ਕਿਉਂਕਿ ਉਸ ਉੱਪਰ 42 ਸਵਾਰੀਆਂ ਦੀ ਜ਼ਿੰਮੇਵਾਰੀ ਸੀ, ਉਹ ਬੱਸ ਰੋਕਣ ਦੀ ਬਜਾਏ ਬੱਸ ਨੂੰ ਹੋਰ ਭਜਾ ਲੈਂਦਾ ਹੈ ਤੇ ਫਿਰ ਉਹ ਜੋ ਸਾਹਮਣੇ ਬੰਦਾ ਖੜਾ ਹੁੰਦਾ ਹੈ, ਉਹ ਗੋਲੀਆਂ ਚਲਾ ਦਿੰਦਾ ਹੈ। ਕੁਝ ਗੋਲੀਆਂ ਤਾਂ ਵਿਜੇ ਕੁਮਾਰ ਦੇ ਕੋਲ ਦੀ ਲੰਘ ਜਾਂਦੀਆਂ, ਕਿਉਂਕਿ ਉਹ ਟਾਰਗੇਟ ਕਰਦਾ ਡਰਾਈਵਰ ਨੂੰ, ਪਰ ਇੱਕ ਗੋਲੀ ਵਿਜੇ ਕੁਮਾਰ ਦੇ ਸਿਰ ਵਿੱਚ ਵੱਜਦੀ ਹੈ ਤੇ ਹੁਣ ਬੱਸ ਦਾ ਸੰਤੁਲਨ ਵਿਗੜ ਜਾਂਦਾ ਹੈ। ਬੱਸ ਗੇੜੇ ਖਾਂਦੀ ਇੱਕ ਖਾਈ ਦੇ ਵਿੱਚ ਜਾ ਕੇ ਡਿੱਗ ਪੈਂਦੀ ਹੈ। 7-8 ਵਾਰ ਪਲਟਦੀ ਬੱਸ ਤਕਰੀਬਨ 20 ਫੁੱਟ ਡੂੰਘੀ ਖਾਈ ਦੇ ਵਿੱਚ ਜਾ ਕੇ ਡਿੱਗਦੀ ਹੈ। ਤੇ ਹੁਣ ਜੋ ਵਿੱਚ ਸ਼ਰਧਾਲੂ ਹੁੰਦੇ ਨੇ, ਯਾਤਰੀ ਹੁੰਦੇ ਆ, ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਕੀ ਹੋ ਗਿਆ, ਕਿਉਂ ਸਾਡੀ ਬੱਸ ਐਦਾਂ ਖਾਈ ਦੇ ਵਿੱਚ ਡਿੱਗ ਪਈ। ਪਰ ਕੁਝ ਬੰਦਿਆਂ ਨੂੰ ਵਿੱਚੋਂ ਪਤਾ ਲੱਗਦਾ ਕਿ ਸਾਹਮਣੇ ਇੱਕ ਬੰਦਾ ਜੋ ਫੌਜੀ ਵਰਦੀ ਪਾ ਕੇ ਖੜਾ ਸੀ, ਉਸ ਨੇ ਹਮਲਾ ਕੀਤਾ। ਜਦੋਂ ਬੱਸ 20 ਫੁੱਟ ਡੂੰਘੀ ਖਾਈ ਦੇ ਵਿੱਚ ਡਿੱਗ ਪੈਂਦੀ ਹੈ ਤਾਂ ਇਹ ਆਤੰਕਵਾਦੀ ਫੇਰ ਇਸ ਬੱਸ ਉੱਤੇ 20-25 ਗੋਲੀਆਂ ਚਲਾ ਦਿੰਦੇ ਨੇ, ਜਿਸ ਨਾਲ ਬੱਸ ਵਿੱਚ 42 ਸਵਾਰ ਯਾਤਰੀਆਂ ਵਿੱਚੋਂ 9 ਦੀ ਮੌਤ ਹੋ ਜਾਂਦੀ ਹੈ ਤੇ 33 ਗੰਭੀਰ ਜ਼ਖਮੀ ਹੋ ਜਾਂਦੇ ਨੇ। ਇਹ ਘਟਨਾ ਵਾਲੀ ਜਗ੍ਹਾ ਜੰਮੂ ਕਸ਼ਮੀਰ ਦੇ ਰਿਆਸੀ ਜ਼ਿਲ੍ਹੇ ਦੀ ਹੁੰਦੀ ਹੈ। ਕਿਸੇ ਨੂੰ ਪੱਕਾ ਨਹੀਂ ਪਤਾ ਲੱਗਿਆ ਕਿ ਜੋ ਅੱਤਵਾਦੀਆਂ ਨੇ ਇਸ ਬੱਸ ਉੱਤੇ ਹਮਲਾ ਕੀਤਾ, ਉਹਨਾਂ ਦੀ ਗਿਣਤੀ ਕਿੰਨੀ ਸੀ। ਕੋਈ 2-3 ਕਹਿੰਦਾ ਤੇ ਕੋਈ 4-5 ਕਹਿੰਦਾ। ਹੁਣ ਇਸ ਘਟਨਾ ਨੂੰ ਜਦੋਂ 1 ਘੰਟਾ ਹੋ ਜਾਂਦਾ ਹੈ ਤਾਂ ਨੇੜੇ ਦੇ ਹੀ ਇੱਕ ਪਿੰਡ ਦੇ ਸਰਪੰਚ ਭੂਸ਼ਣ ਨੇ ਆਪਣੇ ਨਾਲ 40-50 ਬੰਦੇ ਲਿਆਂਦੇ ਤੇ ਉਸ ਨੂੰ ਵੀ ਇਹ ਲੱਗਿਆ ਕਿ ਸ਼ਾਇਦ ਇਹ ਬੱਸ ਹਾਦਸਾਗ੍ਰਸਤ ਹੋ ਗਈ, ਇਸ ਲਈ ਖਾਈ ਦੇ ਵਿੱਚ ਡਿੱਗੀ ਹੈ। ਉਸ ਨੂੰ ਵੀ ਪਹਿਲਾਂ ਇਹ ਨਹੀਂ ਪਤਾ ਸੀ ਕਿ ਇਸ ਉੱਤੇ ਅੱਤਵਾਦੀ ਹਮਲਾ ਹੋਇਆ ਹੈ ਤੇ ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਤਾਂ ਫਿਰ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਉਸ ਇਲਾਕੇ ਦੇ ਐਸਐਸਪੀ ਮੋਹਿਤ ਸ਼ਰਮਾ, ਉਸ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਵੱਡੇ ਵੱਡੇ ਅਧਿਕਾਰੀ ਆਉਂਦੇ ਨੇ, ਪੁਲਿਸ ਕਮਿਸ਼ਨਰ ਰਮੇਸ਼ ਕੁਮਾਰ ਵੀ ਆਉਂਦੇ ਨੇ ਭਾਰੀ ਫੋਰਸ ਦੇ ਨਾਲ। ਹੁਣ ਜ਼ਖਮੀਆਂ ਨੂੰ ਕੱਢਿਆ ਜਾਂਦਾ ਹੈ, ਨੇੜੇ ਦੇ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ। 9 ਦੀ ਤਾਂ ਮੌਤ ਹੋ ਚੁੱਕੀ ਸੀ ਤੇ 33 ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਸੀ। ਇਹ ਜੋ 9 ਜਾਣਿਆਂ ਦੀ ਮੌਤ ਹੋਈ ਸੀ, ਇਹਨਾਂ ਵਿੱਚ bus driver Vijay Sharma, bus conductor Arun Kumar, driver conductor ਤੋਂ ਇਲਾਵਾ 21 ਸਾਲਾ ਸੌਰਵ ਗੁਪਤਾ, ਜੋ ਕਿ ਦਿੱਲੀ ਦਾ ਰਹਿਣ ਵਾਲਾ ਸੀ, ਤੇ ਰਾਜਸਥਾਨ ਦੇ ਜੈਪੁਰ ਦੇ ਇਲਾਕੇ ਚੋਮੋ ਦੇ ਇੱਕ ਪਰਿਵਾਰ ਦੇ 5 ਜੀ ਇਸ ਬੱਸ ਦੇ ਵਿੱਚ ਸਵਾਰ ਹੁੰਦੇ ਆ, ਜਿਨ੍ਹਾਂ ਵਿੱਚੋਂ 4 ਦੀ ਮੌਤ ਹੋ ਜਾਂਦੀ ਹੈ। ਬਚਣ ਵਾਲੇ ਬੰਦੇ ਦਾ ਨਾਂ ਪਵਨ ਕੁਮਾਰ ਸੈਣੀ ਹੁੰਦਾ ਹੈ। ਉਸ ਦੇ ਪਰਿਵਾਰ ਦੇ 4 ਲੋਕਾਂ ਦੀ ਮੌਤ ਹੋ ਜਾਂਦੀ ਹੈ, ਜਿਸ ਵਿੱਚ ਉਸ ਦਾ ਭਰਾ ਰਜਿੰਦਰ ਸੈਣੀ, ਉਸ ਦੀ ਭਰਜਾਈ ਮਮਤਾ ਦੇਵੀ ਤੇ ਪਵਨ ਕੁਮਾਰ ਦੀ ਘਰਵਾਲੀ ਪੂਜਾ ਸੈਣੀ ਤੇ ਪਵਨ ਕੁਮਾਰ ਦਾ 2 ਸਾਲਾ ਬੱਚਾ ਲਵੇਸ਼, ਉਸ ਦੀ ਵੀ ਮੌਤ ਹੋ ਜਾਂਦੀ ਹੈ। ਇਸ ਤੋਂ ਇਲਾਵਾ ਉੱਤਰ ਪ੍ਰਦੇਸ਼ ਦੇ ਬਿਲਾਸਪੁਰ ਦੇ ਅਧੀਨ ਪੈਂਦੇ ਇਲਾਕੇ ਦੇ ਰਹਿਣ ਵਾਲੇ ਅਨੁਰਾਗ ਕੁਮਾਰ ਅਤੇ 15 ਸਾਲਾ ਰੂਬੀ ਦੀ ਵੀ ਇਸ ਅੱਤਵਾਦੀ ਹਮਲੇ ਦੇ ਵਿੱਚ ਮੌਤ ਹੋ ਜਾਂਦੀ ਹੈ। ਸਰਕਾਰ ਵੱਲੋਂ ਜਿਨ੍ਹਾਂ ਦੀ ਮੌਤ ਹੋਈ ਸੀ, ਉਹਨਾਂ ਨੂੰ ਪ੍ਰਤੀ ਵਿਅਕਤੀ 10 ਲੱਖ ਰੁਪਇਆ ਦੇਣ ਦਾ ਐਲਾਨ ਕੀਤਾ ਜਾਂਦਾ ਹੈ ਤੇ ਜ਼ਖਮੀਆਂ ਨੂੰ ਪ੍ਰਤੀ ਵਿਅਕਤੀ 50-50 ਹਜ਼ਾਰ ਰੁਪਇਆ ਦੇਣ ਦਾ ਐਲਾਨ ਕੀਤਾ ਜਾਂਦਾ ਹੈ। ਤੇ ਇਸ ਵਿੱਚ ਹੈਰਾਨੀ ਦੀ ਗੱਲ ਇਹ ਸੀ ਕਿ ਇੱਕ ਪਾਸੇ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਸਰੀ ਵਾਰ ਰਾਸ਼ਟਰਪਤੀ ਭਵਨ ਦੇ ਵਿੱਚ ਸਹੁੰ ਚੁੱਕ ਰਹੇ ਸੀ, ਪ੍ਰਧਾਨ ਮੰਤਰੀ ਦੀ ਸਹੁੰ, ਤੇ ਕਈ ਮੰਤਰੀ ਮੰਤਰੀ ਪਦ ਦੀ ਸਹੁੰ ਚੁੱਕ ਰਹੇ ਸੀ, ਤੇ ਦੂਸਰੇ ਪਾਸੇ ਇਹ ਅੱਤਵਾਦੀ ਹਮਲਾ ਹੋ ਜਾਂਦਾ ਹੈ। ਇੱਕ ਪਾਸੇ ਜਸ਼ਨ ਦਾ ਮਾਹੌਲ ਹੁੰਦਾ ਤੇ ਦੂਜੇ ਪਾਸੇ ਮਾਤਮ ਛਾ ਜਾਂਦਾ ਹੈ। ਪਤਾ ਲੱਗਿਆ ਕਿ ਇਹ ਸਾਰੀ ਘਟਨਾ ਦੀ ਜਾਂਚ ਐਨਆਈਏ ਤੋਂ ਕਰਵਾਉਣ ਦੀ ਗੱਲ ਚੱਲ ਰਹੀ ਹੈ ਤੇ ਇਸ ਘਟਨਾ ਨੂੰ ਅੰਜਾਮ ਦੇਣ ਪਿੱਛੇ ਜੋ ਮਕਸਦ ਹੈ, ਉਹ ਇਹ ਦੇਖਿਆ ਜਾ ਰਿਹਾ ਹੈ ਕਿ ਹੁਣ ਅਮਰਨਾਥ ਦੀ ਯਾਤਰਾ ਸ਼ੁਰੂ ਹੋਣ ਵਾਲੀ ਹੈ ਤੇ ਇਸ ਲਈ ਇਹ ਅੱਤਵਾਦੀਆਂ ਨੇ ਹਮਲਾ ਕੀਤਾ। ਇਸ ਅਮਰਨਾਥ ਦੀ ਯਾਤਰਾ ਦੇ ਵਿੱਚ ਸ਼ਰਧਾਲੂ ਨਾ ਹਿੱਸਾ ਲੈਣ, ਜਾਣੀ ਉਹਨਾਂ ਵਿੱਚ ਦਹਿਸ਼ਤ ਫੈਲ ਜਾਵੇ ਤੇ ਉਹ ਇਸ ਯਾਤਰਾ ਦਾ ਹਿੱਸਾ ਘੱਟ ਤੋਂ ਘੱਟ ਬਣਨ। ਵਿਰੋਧੀ ਧਿਰ ਨੇ ਵੀ ਕਿਹਾ ਕਿ ਹੁਣ ਫੇਰ ਇੱਕ ਵਾਰ ਸਰਜੀਕਲ ਸਟ੍ਰਾਈਕ ਕਰਨ ਦਾ ਸਮਾਂ ਹੈ।
ਤੇ ਜੋ ਬਣਦੀ ਸਰਜੀਕਲ ਸਟ੍ਰਾਈਕ ਹੈ, ਉਹ ਹੁਣ ਇਹਨਾਂ ਦੋਸ਼ੀਆਂ ਦੇ ਉੱਤੇ, ਜਿਨ੍ਹਾਂ ਨੇ ਇਹ ਕਤਲੋ ਗਾਰਤ ਨੂੰ ਅੰਜਾਮ ਦਿੱਤਾ ਹੈ, ਉਹਨਾਂ ਉੱਤੇ ਇਹ ਸਟ੍ਰਾਈਕ ਜ਼ਰੂਰ ਕਰਨੀ ਚਾਹੀਦੀ ਹੈ ਤੇ ਇਸ ਸਾਰੀ ਘਟਨਾ ਦਾ ਬਦਲਾ ਭਾਰਤ ਸਰਕਾਰ ਨੂੰ ਜ਼ਰੂਰ ਲੈਣਾ ਚਾਹੀਦਾ ਹੈ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।